ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ RAFFTAR NEWS, ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ। ਜਮੈਕਾ ਸ਼੍ਰੇਣੀ ਪੰਜ ਦੇ ਹਰੀਕੇਨ ਮਲੀਸਾ ਕਾਰਨ ਹੋਈ ਤਬਾਹੀ ਨਾਲ ਜੂਝ ਰਿਹਾ ਹੈ। ਬਲੈਕ ਰਿਵਰ ਕਸਬੇ 'ਚ ਵਸਨੀਕ ਚਿੱਕੜ ਤੇ ਮਲਬੇ 'ਚ ਭੋਜਨ ਤੇ ਸਪਲਾਈ ਦੀ ਭਾਲ ਕਰ ਰਹੇ ਨੇ। ਬਹੁਤ ਸਾਰੇ ਲੋਕ ਤਬਾਹੀ ਤਬਾਹ ਹੋਈਆਂ ਦੁਕਾਨਾਂ ਤੇ ਸੁਪਰਮਾਰਕੀਟਾਂ ਤੋਂ ਪਾਣੀ ਦੀਆਂ ਬੋਤਲਾਂ ਤੇ ਜ਼ਰੂਰੀ ਚੀਜ਼ਾਂ ਦੀ ਭਾਲ ਕਰ ਰਹੇ ਨੇ। ਤੂਫਾਨ ਤੋਂ ਬਾਅਦ ਪਿਛਲੇ ਤਿੰਨ ਦਿਨਾਂ ਤੋਂ ਸ਼ਹਿਰ ਹਫੜਾ ਦਫੜੀ ਤੇ ਭੁੱਖਮਰੀ 'ਚ ਹੈ। ਚਿੱਕੜ ਨਾਲ ਢੱਕੀਆਂ ਗਲੀਆਂ, ਢਹਿ ਢੇਰੀ ਹੋਈਆਂ ਇਮਾਰਤਾਂ, ਪਲਟੀਆਂ ਹੋਈਆਂ ਕਿਸ਼ਤੀਆਂ ਤੇ ਖਿੰਡੇ ਹੋਏ ਵਾਹਨ ਤਬਾਹੀ ਦੀ ਤਸਵੀਰ ਪੇਸ਼ ਕਰਦੇ ਨੇ। ਇਸ ਕਰਕੇ ਬਿਜਲੀ ਤੇ ਪਾਣੀ ਦੀ ਸਪਲਾਈ ਵੀ ਉੱਥੇ ਬੰਦ ਕੀਤੀ ਹੋਈ ਹੈ ਤੇ ਲੋਕਾਂ ਦਾ ਆਪਣੇ ਪਰਿਵਾਰਾਂ ਨਾਲ ਵੀ ਸੰਪਰਕ ਟੁੱਟ ਗਿਆ। ਵਸਨੀਕਾਂ ਦਾ ਕਹਿਣਾ ਹੈ ਕਿ ਅਜੇ ਤੱਕ ਕੋਈ ਵੀ ਰਾਹਤ ਟਰੱਕ ਇਲਾਕੇ 'ਚ ਨਹੀਂ ਪਹੁੰਚਿਆ। ਉਹ ਸੜਕਾਂ ਉੱਤੇ ਪਏ ਮਲਬੇ ਜਾਂ ਦੁਕਾਨਾਂ 'ਚ ਜੋ ਵੀ ਮਿਲ ਸਕਦਾ ਹੈ ਉਸ ਨੂੰ ਖਾ ਕੇ ਹੀ ਆਪਣੀ ਜਾਨ ਬਚਾ ਰਹੇ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਸੜਕ ਉੱਤੇ ਜੋ ਵੀ ਮਿਲਿਆ ਉਹ ਖਾ ਰਹੇ ਹਾਂ, ਸੁਪਰਮਾਰਕੀਟ ਤੋਂ ਪਾਣੀ ਲਿਆ ਰਹੇ ਹਾਂ ਤੇ ਸਭ ਨਾਲ ਸਾਂਝਾ ਕਰ ਰਹੇ ਹਾਂ। ਮੌਕਿਆ ਤੇ ਹਾਲਾਤ ਦੇਖਦਿਆਂ ਆਸ-ਪਾਸ ਦੇ ਫਾਰਮੇਸੀ ਤੇ ਦੁਕਾਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ। ਮਜਬੂਰੀ ਵਸ ਲੋਕਾਂ ਨੂੰ ਚਿੱਕੜ ਨਾਲ ਢੱਕੀਆਂ ਦਵਾਈਆਂ ਤੇ ਭੋਜਨ ਚੁੱਕਦੇ ਹੋਏ ਦੇਖਿਆ ਗਿਆ। ਬਹੁਤ ਸਾਰੇ ਦੁਕਾਨਦਾਰ ਆਪਣੀਆਂ ਲੁੱਟੀਆਂ ਗਈਆਂ ਦੁਕਾਨਾਂ ਦੇ ਬਾਹਰ ਪਹਿਰਾ ਵੀ ਦੇ ਰਹੇ ਨੇ। ਉੱਥੇ ਹੀ ਰਾਜਧਾਨੀ ਦੇ ਕਿੰਗਸਟਨ ਹਵਾਈ ਅੱਡੇ ਉੱਤੇ ਰਾਹਤ ਸਮੱਗਰੀ ਪਹੁੰਚਣੀ ਸ਼ੁਰੂ ਹੋ ਗਈ ਹੈ, ਪਰ ਛੋਟੇ ਹਵਾਈ ਅੱਡਿਆਂ ਤੇ ਸੜਕਾਂ ਨੂੰ ਹੋਏ ਨੁਕਸਾਨ ਕਾਰਨ ਸਹਾਇਤਾ ਪਹੁੰਚਣ ਵਿੱਚ ਦੇਰੀ ਹੋ ਰਹੀ ਹੈ। ਫੌਜ ਤੇ ਰਾਹਤ ਏਜੰਸੀਆਂ ਦੇ ਟਰੱਕ ਸੜਕ ਦੇ ਟੁੱਟੇ ਹਿੱਸਿਆਂ ਨੂੰ ਪਾਰ ਕਰਨ ਲਈ ਸੰਘਰਸ਼ ਕਰ ਰਹੇ ਨੇ। ਉੱਥੇ ਹੀ ਜਮੈਕਾ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਤੂਫਾਨ 'ਚ ਉੱਨੀ ਲੋਕਾਂ ਦੀ ਮੌਤ ਹੋਈ ਸੀ ਤੇ ਹੈਤੀ 'ਚ ਤੀਹ ਮੌਤਾਂ ਦੀ ਰਿਪੋਰਟ ਕੀਤੀ ਗਈ ਹੈ। ਸਥਾਨਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਨੱਬੇ ਪ੍ਰਤੀਸ਼ਤ ਘਰ ਤਬਾਹ ਹੋ ਚੁੱਕੇ ਨੇ। ਹਸਪਤਾਲ, ਪੁਲਿਸ ਥਾਣਿਆਂ ਤੇ ਫਾਇਰ ਸਟੇਸ਼ਨ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ। ਇਸ ਮੌਕੇ ਸ਼ਹਿਰ ਦੇ ਮੇਅਰ ਨੇ ਕਿਹਾ ਕਿ ਬਲੈਕ ਰਿਵਰ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਲੋਕ ਆਪਣਾ ਸਮਾਨ ਚੁੱਕਣ ਲਈ ਮਜਬੂਰ ਨੇ ਤੇ ਇਸ ਸਭ ਦੇ ਚੱਲਦਿਆਂ ਹਿੰਸਾ ਵੀ ਵੱਧ ਰਹੀ ਹੈ। ਇੱਕ ਮੈਡੀਕਲ ਵਰਕਰ ਨੇ ਦੱਸਿਆ ਕਿ ਫਾਇਰ ਸਟੇਸ਼ਨ ਚਾਰ ਤੋਂ ਪੰਜ ਫੁੱਟ ਪਾਣੀ ਨਾਲ ਭਰ ਗਿਆ ਸੀ। ਬੱਚਿਆਂ ਤੇ ਬਜ਼ੁਰਗਾਂ ਸਮੇਤ ਬਹੁਤ ਸਾਰੇ ਲੋਕਾਂ ਨੂੰ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਤੇ ਕਈ ਥਾਵਾਂ ਉੱਤੇ ਅਜਿਹੇ ਲੋਕ ਮਿਲੇ ਨੇ ਜੋ ਬਚ ਨਹੀਂ ਸਕੇ। ਤੁਰਕੀ ਦੀ ਇੱਕ ਅਦਾਲਤ ਨੇ ਜਨਵਰੀ 'ਚ ਉੱਤਰ ਪੱਛਮੀ ਤੁਰਕੀ 'ਚ ਇੱਕ ਸਕੀ ਰਿਜ਼ੋਰਟ ਵਿੱਚ ਲੱਗੀ ਅੱਗ ਦੇ ਮਾਮਲੇ 'ਚ ਗਿਆਰਾਂ ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਅੱਜ ਅੱਗ ਲੱਗਣ ਕਾਰਨ ਮਰੇ ਲੋਕਾਂ 'ਚ ਚੌਂਤੀ ਬੱਚੇ ਵੀ ਸ਼ਾਮਲ ਸਨ ਜੋ ਸਕੂਲ ਦੀਆਂ ਛੁੱਟੀਆਂ ਦੌਰਾਨ ਉੱਥੇ ਗਏ ਸਨ। ਇਸ ਹਾਦਸੇ 'ਚ ਹੋਰ ਇੱਕ ਸੌ ਸੈਂਤੀ ਲੋਕ ਵੀ ਜ਼ਖਮੀ ਹੋਏ ਸਨ। ਮਾਹਰਾਂ ਨੇ ਕਿਹਾ ਸੀ ਕਿ ਇਸ ਸ਼ੱਕੀ ਰਿਜ਼ੋਰਟ ਦੇ ਹੋਟਲ 'ਚ ਮੁੱਢਲੇ ਸੁਰੱਖਿਆ ਮਾਪਦੰਡ ਨਹੀਂ ਸਨ। ਇਹ ਅੱਗ ਬਾਰਾਂ ਮੰਜ਼ਿਲਾ ਇਮਾਰਤ ਦੇ ਰੈਸਟੋਰੈਂਟ ਤੋਂ ਸ਼ੁਰੂ ਹੋਈ, ਜਿੱਥੇ ਦੋ ਸੌ ਅਠੱਤੀ ਮਹਿਮਾਨ ਠਹਿਰੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਜਨਵਰੀ 'ਚ ਉੱਤਰ ਪੱਛਮੀ ਤੁਰਕੀ ਦੇ ਬੋਲੂ ਪਹਾੜਾਂ 'ਚ ਇੱਕ ਸ਼ੱਕੀ ਰਿਜ਼ੋਰਟ ਦੇ ਇੱਕ ਹੋਟਲ 'ਚ ਅੱਗ ਲੱਗੀ ਸੀ। ਇਸ ਮਾਮਲੇ 'ਚ ਗਿਆਰਾਂ ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਿਸ 'ਚ ਅਠੱਤਰ ਲੋਕਾਂ ਦੀ ਮੌਤ ਹੋ ਗਈ ਸੀ।
ਸ਼ੁੱਕਰਵਾਰ ਨੂੰ ਸਜ਼ਾ ਸੁਣਾਏ ਗਏ ਲੋਕਾਂ 'ਚ ਹਲਿਤ ਏਅਰਗੁਲ ਗ੍ਰੈਂਡ ਕਾਰਟਲ ਹੋਟਲ ਦਾ ਮਾਲਕ ਵੀ ਸ਼ਾਮਲ ਸੀ, ਜੋ ਕਿ ਇਸਤਾਂਬੁਲ ਤੋਂ ਲਗਭਗ ਦੋ ਸੌ ਪਚਾਨਵੇਂ ਕਿਲੋਮੀਟਰ ਪੂਰਬ 'ਚ ਕਾਰਟਲ ਕਾਇਆ ਸ਼ਕੀ ਰਿਜ਼ੋਰਟ 'ਚ ਸਥਿਤ ਹੈ। ਅਦਾਲਤ ਨੇ ਏਰਗੁਲ ਦੀ ਪਤਨੀ ਤੇ ਉਹਨਾਂ ਦੀਆਂ ਧੀਆਂ ਨੂੰ ਵੀ ਸਜ਼ਾ ਸੁਣਾਈ ਹੈ, ਜੋ ਕਿ ਸਾਰੇ ਹੋਟਲ ਦੀ ਪ੍ਰਬੰਧਨ ਟੀਮ ਦਾ ਹਿੱਸਾ ਨੇ। ਇੱਕੀ ਜਨਵਰੀ ਨੂੰ ਗ੍ਰੈਂਡ ਕਾਰਟਲ ਦੇ ਰੈਸਟੋਰੈਂਟ 'ਚ ਰਾਤ ਭਰ ਭਿਆਨਕ ਅੱਗ ਲੱਗ ਗਈ, ਜਿਸ ਨੇ ਬਾਰਾਂ ਮੰਜ਼ਿਲਾ ਹੋਟਲ ਨੂੰ ਤੇਜ਼ੀ ਨਾਲ ਆਪਣੀ ਲਪੇਟ 'ਚ ਲੈ ਲਿਆ, ਜਿੱਥੇ ਦੋ ਸੌ ਅਠੱਤੀ ਮਹਿਮਾਨ ਠਹਿਰੇ ਹੋਏ ਸਨ। ਇਸ ਅੱਗ 'ਚ ਮਾਰੇ ਗਏ ਅਠੱਤਰ ਲੋਕਾਂ 'ਚ ਚੌਂਤੀ ਬੱਚੇ ਵੀ ਸ਼ਾਮਲ ਸਨ, ਜੋ ਕਿ ਸਕੂਲ ਦੀਆਂ ਛੁੱਟੀਆਂ ਦੌਰਾਨ ਉੱਥੇ ਆਏ ਹੋਏ ਸਨ। ਇਸ ਘਟਨਾ ਦੌਰਾਨ ਇੱਕ ਸੌ ਸੈਂਤੀ ਹੋਰ ਲੋਕ ਜ਼ਖਮੀ ਹੋਏ, ਕਿਉਂਕਿ ਘਬਰਾਏ ਹੋਏ ਹੋਟਲ ਮਹਿਮਾਨਾਂ ਨੂੰ ਅੱਧੀ ਰਾਤ ਨੂੰ ਖਿੜਕੀਆਂ ਤੋਂ ਛਾਲ ਮਾਰਨ ਲਈ ਮਜਬੂਰ ਹੋਣਾ ਪਿਆ। ਸ਼ੁੱਕਰਵਾਰ ਨੂੰ ਹੋਟਲ ਦੇ ਜਨਰਲ ਮੈਨੇਜਰ ਅਮੀਰ ਅਰਸ ਦੇ ਨਾਲ-ਨਾਲ ਬੋਲੂ ਦੇ ਡਿਪਟੀ ਮੇਅਰ ਸਿਦਾਤ ਗੁਲੇਨਰ ਅਤੇ ਇੱਕ ਹੋਰ ਹੋਟਲ ਦੇ ਡਾਇਰੈਕਟਰ ਅਹਿਮਦ ਡੇਮੀਰ ਨੂੰ ਵੀ ਸਜ਼ਾ ਸੁਣਾਈ ਗਈ ਹੈ, ਜੋ ਦੋਵੇਂ ਕਥਿਤ ਤੌਰ ਉੱਤੇ ਗ੍ਰੈਂਡ ਕਾਰਟਲ ਦੀ ਮਾਲਕੀ ਵਾਲੀ ਕੰਪਨੀ ਦੇ ਡਾਇਰੈਕਟਰ ਬੋਰਡ 'ਚ ਸ਼ਾਮਲ ਸਨ। ਮੁਕੱਦਮੇ 'ਚ ਕੁੱਲ ਬੱਤੀ ਮੁਲਜ਼ਮ ਨੇ, ਜਿਨ੍ਹਾਂ 'ਚੋਂ ਵੀਹ ਮੁਕੱਦਮੇ ਤੋਂ ਪਹਿਲਾਂ ਹੀ ਹਿਰਾਸਤ ਵਿੱਚ ਨੇ। ਇਹ ਸਪਸ਼ਟ ਨਹੀਂ ਹੈ ਕਿ ਬਾਕੀ ਮੁਲਜ਼ਮ ਅਦਾਲਤ 'ਚ ਕਦੋਂ ਪੇਸ਼ ਹੋਣਗੇ। ਕੁੱਲ ਮਿਲਾ ਕੇ ਦੋਸ਼ੀਆਂ ਨੂੰ ਆਫਤ 'ਚ ਮਾਰੇ ਗਏ ਲੋਕਾਂ ਕਾਰਨ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ 'ਚ ਮੌਜੂਦ ਲੋਕਾਂ ਨੇ ਤਾੜੀਆਂ ਨਾਲ ਇਸ ਐਲਾਨ ਦਾ ਸਵਾਗਤ ਕੀਤਾ। ਅੱਗ ਲੱਗਣ ਨਾਲ ਤੁਰਕੀ 'ਚ ਦੇਸ਼ ਵਿਆਪੀ ਗੁੱਸਾ ਵੀ ਭੜਕ ਗਿਆ ਤੇ ਹੋਟਲ 'ਚ ਸੁਰੱਖਿਆ ਉਪਾਵਾਂ ਉੱਤੇ ਸਵਾਲ ਖੜ੍ਹੇ ਹੋ ਗਏ ਨੇ, ਜਦੋਂ ਬੱਚੇ ਲੋਕਾਂ ਨੇ ਕਿਹਾ ਹੈ ਕਿ ਘਟਨਾ ਦੌਰਾਨ ਕੋਈ ਅੱਗ ਬੁਝਾਊ ਅਲਾਰਮ ਵੀ ਉੱਥੇ ਨਹੀਂ ਵੱਜਿਆ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਹਨੇਰੇ 'ਚ ਧੂੰਏਂ ਨਾਲ ਭਰੇ ਗਲਿਆਰਿਆਂ 'ਚ ਜਾਣਾ ਪਿਆ ਸੀ। American investment firm BlackRock ਕਥਿਤ ਤੌਰ ਉੱਤੇ ਪੰਜ ਸੌ ਮਿਲੀਅਨ ਯਾਨੀ ਕਿ ਬਿਆਲੀ ਸੌ ਕਰੋੜ ਤੋਂ ਵੱਧ ਦੀ ਧੋਖਾਧੜੀ ਦਾ ਸ਼ਿਕਾਰ ਹੋਈ ਹੈ। ਕੰਪਨੀ ਨੇ ਭਾਰਤੀ ਮੂਲ ਦੇ ਸੀਈਓ ਬੰਕਿਮ ਬ੍ਰਹਮਭੱਟ ਉੱਤੇ ਧੋਖਾਧੜੀ ਦਾ ਦੋਸ਼ ਲਗਾਇਆ। ਕੰਪਨੀ ਦਾ ਦੋਸ਼ ਹੈ ਕਿ ਬ੍ਰਹਮਭੱਟ ਦੀ ਟੈਲੀਕਾਮ ਕੰਪਨੀ ਨੇ ਜਾਲੀ ਖਾਤਿਆਂ ਦੀ ਵਰਤੋਂ ਕਰਕੇ ਧੋਖਾਧੜੀ ਕੀਤੀ ਹੈ। ਹਾਲਾਂਕਿ ਬ੍ਰਹਮਭੱਟ ਦੇ ਵਕੀਲ ਨੇ ਇਹਨਾਂ ਦੋਸ਼ਾਂ ਨੂੰ ਜ਼ੋਰਦਾਰ ਢੰਗ ਨਾਲ ਰੱਦ ਕਰ ਦਿੱਤਾ ਹੈ। ਬਲੈਕਰੋਕ ਦੀ ਨਿੱਜੀ credit card investment company H P S ਨੇ ਸਤੰਬਰ ਦੋ ਹਜ਼ਾਰ ਵੀਹ 'ਚ ਬ੍ਰਹਮਭੱਟ ਦੀ ਕੰਪਨੀ ਨਾਲ ਇੱਕ ਸੌਦਾ ਕੀਤਾ। ਐਚ ਪੀ ਐਸ ਨੇ ਦੋ ਹਜ਼ਾਰ ਇੱਕੀ 'ਚ ਤਿੰਨ ਸੌ ਪਚਾਸੀ ਮਿਲੀਅਨ ਦੇ ਨਿਵੇਸ਼ ਦਾ ਐਲਾਨ ਕੀਤਾ, ਜਿਸ ਨੂੰ ਅਗਸਤ ਦੋ ਹਜ਼ਾਰ ਚੌਵੀ 'ਚ ਵਧਾ ਕੇ ਚਾਰ ਸੌ ਤੀਹ ਮਿਲੀਅਨ ਕਰ ਦਿੱਤਾ ਗਿਆ ਸੀ। ਜੁਲਾਈ 'ਚ ਐਚ ਪੀ ਐਸ ਨੂੰ ਨਿਵੇਸ਼ ਨਾਲ ਸੰਬੰਧਿਤ ਕੁਝ ਜਾਲੀ ਈਮੇਲ ਪਤੇ ਮਿਲੇ ਤੇ ਬ੍ਰਹਮਭੱਟ ਨੂੰ ਵੇਰਵਿਆਂ ਦੀ ਜਾਣਕਾਰੀ ਦਿੱਤੀ। ਬ੍ਰਹਮਭੱਟ ਨੇ ਕੰਪਨੀ ਨੂੰ ਭਰੋਸਾ ਦਿੱਤਾ ਤੇ ਕੰਪਨੀ ਦਾ ਦੋਸ਼ ਹੈ ਕਿ ਇਸ ਘਟਨਾ ਤੋਂ ਬਾਅਦ ਬ੍ਰਹਮਭੱਟ ਨੇ ਕਾਲਾਂ ਦਾ ਜਵਾਬ ਦੇਣਾ ਬੰਦ ਕਰ ਦਿੱਤਾ ਸੀ। ਜਦੋਂ ਐਚ ਪੀ ਐਸ ਅਧਿਕਾਰੀਆਂ ਨੇ ਬ੍ਰਹਮਭੱਟ ਦੀ ਕੰਪਨੀ ਦਾ ਦੌਰਾ ਕੀਤਾ ਤਾਂ ਇਹ ਬੰਦ ਹੋ ਗਈ ਸੀ। ਪੁੱਛਗਿੱਛ ਕਰਨ ਉੱਤੇ ਉਹਨਾਂ ਨੂੰ ਪਤਾ ਲੱਗਾ ਕਿ ਬ੍ਰਹਮਭੱਟ ਦੀ ਕੰਪਨੀ ਦੀਵਾਲੀਆ ਹੋ ਗਈ ਸੀ। ਵਾਲ ਸਟਰੀਟ ਜਰਨਲ ਦੇ ਅਨੁਸਾਰ ਜਦੋਂ ਗਾਰਡਨ ਸਿਟੀ 'ਚ ਬ੍ਰਹਮਭੱਟ ਦੇ ਘਰ ਦਾ ਦੌਰਾ ਕੀਤਾ ਗਿਆ ਸੀ ਤਾਂ ਉਹ ਕਿਤੇ ਵੀ ਨਹੀਂ ਮਿਲਿਆ। ਐਚ ਪੀ ਐਸ ਦਾ ਕਹਿਣਾ ਹੈ ਕਿ ਬ੍ਰਹਮਭੱਟ ਭਾਰਤ 'ਚ ਹੈ ਤੇ ਅਗਸਤ 'ਚ ਕੰਪਨੀ ਨੇ ਬ੍ਰਹਮਭੱਟ ਵਿਰੁੱਧ ਮੁਕੱਦਮਾ ਦਾਇਰ ਕੀਤਾ। ਪੁਲਿਸ ਜਾਂਚ 'ਚ ਸਾਹਮਣੇ ਆਇਆ ਕਿ ਕੰਪਨੀ ਦੁਆਰਾ ਭੇਜੇ ਗਏ ਸਾਰੇ ਈਮੇਲ ਧੋਖਾਧੜੀ ਵਾਲੇ ਸਨ। ਉੱਥੇ ਹੀ ਐਚ ਪੀ ਐਸ ਦਾ ਦਾਅਵਾ ਹੈ ਕਿ ਨਿਵੇਸ਼ ਦੇ ਸਮੇਂ ਬ੍ਰਹਮਭੱਟ ਦੁਆਰਾ ਤਿਆਰ ਕੀਤੀ ਗਈ ਬੈਲੈਂਸ ਸ਼ੀਟ ਸਿਰਫ ਇੱਕ ਕਾਗਜ਼ੀ ਟ੍ਰੇਲ ਸੀ। ਬ੍ਰਹਮਭੱਟ ਨੇ ਭਾਰਤ ਤੇ ਮਾਰੀਸ਼ਸ ਵਿੱਚ ਪੈਸੇ ਦਾ ਨਿਵੇਸ਼ ਕੀਤਾ ਹੈ। ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀਐਸਟੀ ਵਿਭਾਗ ਸ਼ਨੀਚਰਵਾਰ ਤੋਂ ਛੋਟੇ ਤੇ ਦਰਮਿਆਨੇ ਕਾਰੋਬਾਰਾਂ ਲਈ ਇੱਕ ਸਰਲ ਜੀਐਸਟੀ ਰਜਿਸਟ੍ਰੇਸ਼ਨ ਸਕੀਮ ਸ਼ੁਰੂ ਕਰਨ ਜਾ ਰਹੀ ਹੈ। ਇਸ ਸਕੀਮ ਤਹਿਤ ਛੋਟੇ ਤੇ ਘੱਟ ਜੋਖਮ ਵਾਲੇ ਕਾਰੋਬਾਰਾਂ ਨੂੰ ਤਿੰਨ ਕੰਮਕਾਜੀ ਦਿਨਾਂ ਦੇ ਅੰਦਰ ਜੀਐਸਟੀ ਰਜਿਸਟ੍ਰੇਸ਼ਨ ਮਿਲ ਜਾਵੇਗਾ। ਉਹ ਛੋਟੇ ਤੇ ਘੱਟ ਜੋਖਮ ਵਾਲੇ ਕਾਰੋਬਾਰੀ ਬਿਨੈਕਾਰ ਜਿਨ੍ਹਾਂ ਦੀ ਪਛਾਣ ਵਸਤਾਂ ਤੇ ਸੇਵਾਵਾਂ ਟੈਕਸ ਸਿਸਟਮ ਡਾਟਾ ਵਿਸ਼ਲੇਸ਼ਣ ਦੇ ਆਧਾਰ ਉੱਤੇ ਕਰਦਾ ਹੈ, ਜਾਂ ਉਹ ਬਿਨੈਕਾਰ ਜੋ ਸਵੈ ਮੁਲਾਂਕਣ ਕਰਦੇ ਨੇ ਕਿ ਉਹਨਾਂ ਦੀ ਆਊਟਪੁੱਟ ਟੈਕਸ ਦੇਣਦਾਰੀ ਪ੍ਰਤੀ ਮਹੀਨਾ ਢਾਈ ਲੱਖ ਰੁਪਏ ਤੋਂ ਵੱਧ ਨਹੀਂ ਹੋਵੇਗੀ, ਉਹ ਇਸ ਸਕੀਮ ਨੂੰ ਅਪਣਾ ਸਕਣਗੇ। ਕੇਂਦਰ ਤੇ ਰਾਜਾਂ ਦੇ ਵਿੱਤ ਮੰਤਰੀਆਂ ਦੀ ਬਣੀ ਜੀਐਸਟੀ ਕੌਂਸਲ ਨੇ ਆਪਣੀ ਤਿੰਨ ਸਤੰਬਰ ਦੀ ਮੀਟਿੰਗ 'ਚ ਇਸ ਸਰਲ ਰਜਿਸਟ੍ਰੇਸ਼ਨ ਸਕੀਮ ਨੂੰ ਮਨਜ਼ੂਰੀ ਦਿੱਤੀ ਹੈ। ਇਹ ਸਕੀਮ ਇਸ 'ਚ ਸਵੈ ਇੱਛਾ ਨਾਲ ਸ਼ਾਮਲ ਹੋਣ ਤੇ ਬਾਹਰ ਨਿਕਲਣ ਦੀ ਵਿਵਸਥਾ ਪ੍ਰਦਾਨ ਕਰੇਗੀ। ਗਾਜ਼ੀਆਬਾਦ 'ਚ ਸੀ ਜੀ ਐਸ ਟੀ ਇਮਾਰਤ ਦੇ ਉਦਘਾਟਨ ਮੌਕੇ ਬੋਲਦਿਆਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਸੀ ਕਿ ਇੱਕ ਨਵੰਬਰ ਤੋਂ ਸ਼ੁਰੂ ਹੋਣ ਵਾਲੀ ਸਰਲ ਜੀਐਸਟੀ ਰਜਿਸਟ੍ਰੇਸ਼ਨ ਸਕੀਮ ਨਾਲ ਛਿਆਨਵੇਂ ਫੀਸਦੀ ਨਵੇਂ ਬਿਨੈਕਾਰਾਂ ਨੂੰ ਲਾਭ ਹੋਣ ਦੀ ਉਮੀਦ ਹੈ। ਸੀਤਾਰਮਨ ਨੇ ਕਿਹਾ ਸੀ ਕਿ ਫੀਲਡ ਫਾਰਮੇਸ਼ਨ ਦਾ ਕੰਮ ਇਸ ਨੂੰ ਕਾਰਜਸ਼ੀਲ ਬਣਾਉਣਾ ਹੈ ਤੇ ਯਕੀਨੀ ਬਣਾਉਣਾ ਹੈ ਕਿ ਪ੍ਰਕਿਰਿਆ 'ਚ ਕੋਈ ਰੁਕਾਵਟ ਨਾ ਆਵੇ। ਮੰਤਰੀ ਨੇ ਸੀ ਬੀ ਆਈ ਸੀ ਨੂੰ ਜੀਐਸਟੀ ਰਜਿਸਟ੍ਰੇਸ਼ਨ ਲਈ ਜੀਐਸਟੀ ਸੇਵਾ ਕੇਂਦਰਾਂ ਵਿਖੇ ਇੱਕ ਸਮਰਪਿਤ ਹੈਲਪ ਡੈਸਕ ਸਥਾਪਿਤ ਕਰਨ ਲਈ ਵੀ ਕਿਹਾ ਸੀ, ਤਾਂ ਜੋ ਟੈਕਸ ਦਾਤਾਵਾਂ ਨੂੰ ਅਰਜ਼ੀ ਪ੍ਰਕਿਰਿਆ 'ਚ ਸਹੂਲਤ ਮਿਲ ਸਕੇ। ਵਰਤਮਾਨ 'ਚ ਇੱਕ ਪੁਆਇੰਟ ਚੁਰੰਜਾ ਕਰੋੜ ਤੋਂ ਵੱਧ ਕਾਰੋਬਾਰ ਜੀਐਸਟੀ ਅਧੀਨ ਰਜਿਸਟਰਡ ਨੇ। ਮੌਲੇਧਾਰ ਮੀਂਹ ਨੇ ਇੰਨੀ ਤਬਾਹੀ ਮਚਾਈ ਹੈ ਕਿ ਝੋਨੇ ਦੇ ਕਿਸਾਨਾਂ ਨੂੰ ਬਰਬਾਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੱਟੀਆਂ ਗਈਆਂ ਤੇ ਖੇਤਾਂ 'ਚ ਸੁੱਕਣ ਲਈ ਛੱਡੀ ਗਈਆਂ ਫਸਲਾਂ ਪਾਣੀ 'ਚ ਤੈਰ ਰਹੀਆਂ ਨੇ। ਚਾਲੀ ਘੰਟਿਆਂ ਤੋਂ ਵੱਧ ਸਮੇਂ ਤੱਕ ਪਾਣੀ 'ਚ ਰਹਿਣ ਵਾਲੀਆਂ ਝੋਨੇ ਦੀਆਂ ਫਸਲਾਂ ਸੜਨ ਦਾ ਖਤਰਾ ਹੈ। ਹਵਾ ਤੇ ਮੀਂਹ ਨੇ ਵੀ ਫਸਲਾਂ ਨੂੰ ਨੁਕਸਾਨ ਪਹੁੰਚਾਇਆ। ਫਸਲ ਦੇ ਨੁਕਸਾਨ ਤੋਂ ਬਾਅਦ ਕਿਸਾਨ ਹੁਣ ਬੀਮਾ ਕੰਪਨੀਆਂ ਤੋਂ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ। ਜ਼ਿਲ੍ਹੇ ਦੇ ਸੰਤਾਲੀ ਤੋਂ ਵੱਧ ਕਿਸਾਨਾਂ ਨੇ ਐਸ ਬੀ ਆਈ ਬੀਮਾ ਕੰਪਨੀ ਰਾਹੀਂ ਆਪਣੀਆਂ ਝੋਨੇ ਦੀਆਂ ਫਸਲਾਂ ਦਾ ਬੀਮਾ ਕਰਵਾਇਆ ਹੈ। ਇਹ ਦੇਖਣਾ ਬਾਕੀ ਹੈ ਕਿ ਕਿੰਨੇ ਕਿਸਾਨਾਂ ਨੂੰ ਫਸਲ ਦੇ ਨੁਕਸਾਨ ਲਈ ਮੁਆਵਜ਼ਾ ਮਿਲੇਗਾ। ਹਾਲਾਂਕਿ ਕੰਪਨੀ ਸਪਸ਼ਟ ਤੌਰ ਉੱਤੇ ਕਹਿੰਦੀ ਹੈ ਕਿ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਹੀ ਜਾਂਚ ਕੀਤੀ ਜਾਵੇਗੀ ਤੇ ਨੁਕਸਾਨ ਦੇ ਅਨੁਸਾਰ ਮੁਆਵਜ਼ਾ ਦਿੱਤਾ ਜਾਵੇਗਾ। ਸਰਕਾਰ ਦਾ ਧਿਆਨ ਇਹ ਯਕੀਨੀ ਬਣਾਉਣ ਉੱਤੇ ਹੈ ਕਿ ਸਾਉਣੀ ਤੇ ਹਾੜੀ ਦੇ ਮੌਸਮ ਦੌਰਾਨ ਵੱਧ ਤੋਂ ਵੱਧ ਕਿਸਾਨ ਆਪਣੀਆਂ ਫਸਲਾਂ ਦਾ ਬੀਮਾ ਕਰਾਉਣ, ਤਾਂ ਜੋ ਉਹ ਆਫਤਾਂ ਦੌਰਾਨ ਫਸਲ ਦੇ ਨੁਕਸਾਨ ਲਈ ਮੁਆਵਜ਼ਾ ਪ੍ਰਾਪਤ ਕਰ ਸਕਣ। ਪਿਛਲੇ ਸਾਲ ਸਿਰਫ ਪੰਦਰਾਂ ਹਜ਼ਾਰ ਕਿਸਾਨਾਂ ਨੇ ਆਪਣੀ ਝੋਨੇ ਦੀਆਂ ਫਸਲਾਂ ਦਾ ਬੀਮਾ ਕਰਵਾਇਆ ਸੀ, ਜੋ ਕਿ ਇਸ ਵਾਰ ਤਿੰਨ ਗੁਣਾ ਤੋਂ ਵੱਧ ਹੈ। ਪਿਛਲੇ ਤਿੰਨ ਦਿਨਾਂ 'ਚ ਇੱਕ ਚੱਕਰਵਾਤ ਨੇ ਜ਼ਿਲ੍ਹੇ 'ਚ ਝੋਨੇ ਦੀਆਂ ਫਸਲਾਂ ਉੱਤੇ ਤਬਾਹੀ ਮਚਾ ਦਿੱਤੀ ਹੈ, ਜਿਸ ਨਾਲ ਉਹਨਾਂ ਦੀ ਮਿਹਨਤ ਦੀ ਕਮਾਈ ਬਰਬਾਦ ਹੋ ਗਈ ਹੈ। ਹੁਣ ਕਿਸਾਨ ਫਸਲ ਬੀਮਾ ਕੰਪਨੀ ਤੋਂ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ। ਇਹ ਦੇਖਣਾ ਬਾਕੀ ਹੈ ਕਿ ਫਸਲ ਬੀਮਾ ਕੰਪਨੀ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਸੰਤਾਲੀ ਤੋਂ ਵੱਧ ਕਿਸਾਨਾਂ ਨੇ ਬੀਮਾ ਕਰਵਾਇਆ। ਸੋਲਾਂ ਹਜ਼ਾਰ ਅੱਠ ਸੌ ਹੈਕਟੇਅਰ ਫਸਲ ਬੀਮੇ ਅਧੀਨ ਆਉਂਦੀ ਹੈ। ਕਿਸਾਨਾਂ ਨੇ ਪ੍ਰਤੀ ਹੈਕਟੇਅਰ ਇੱਕ ਹਜ਼ਾਰ ਛੇ ਸੌ ਚੌਂਤੀ ਦਾ ਪ੍ਰੀਮੀਅਮ ਅਦਾ ਕੀਤਾ, ਜਿੱਥੇ ਦੋ ਪੁਆਇੰਟ ਬਹੱਤਰ ਕਰੋੜ ਕਿਸਾਨਾਂ ਨੇ ਪ੍ਰੀਮੀਅਮ ਅਦਾ ਕੀਤਾ ਤੇ ਕੁੱਲ ਬੀਮਾ ਰਾਸ਼ੀ ਇੱਕ ਸੌ ਛੱਤੀ ਕਰੋੜ ਹੈ। ਹੁਣ ਕਿਸਾਨਾਂ ਦੀ ਸ਼ਿਕਾਇਤ ਦਰਜ ਕਰਾਉਣ ਲਈ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ। ਜੇਕਰ ਕਿਸੇ ਵੀ ਕਿਸਾਨ ਨੂੰ ਆਪਣੀ ਫਸਲ ਦੇ ਹੋਏ ਨੁਕਸਾਨ ਬਾਰੇ ਸ਼ਿਕਾਇਤ ਦਰਜ ਕਰਵਾਉਣੀ ਹੈ ਤਾਂ ਉਹ ਟੋਲ ਫ੍ਰੀ ਨੰਬਰ ਚੌਦਾਂ ਚੁਤਾਲੀ ਸੱਤ ਉੱਤੇ ਫੋਨ ਕਰ ਸਕਦੇ ਨੇ। ਜਿਨ੍ਹਾਂ ਕਿਸਾਨਾਂ ਨੇ ਆਪਣੀਆਂ ਫਸਲਾਂ ਦਾ ਬੀਮਾ ਕਰਵਾਇਆ, ਉਹਨਾਂ ਨੂੰ ਬਹੱਤਰ ਘੰਟਿਆਂ ਦੇ ਅੰਦਰ ਟੋਲ ਫ੍ਰੀ ਨੰਬਰ ਉੱਤੇ ਨੁਕਸਾਨ ਦੀ ਰਿਪੋਰਟ ਦੇਣੀ ਚਾਹੀਦੀ ਹੈ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਸਕੱਤਰ ਦੇ ਅਹੁਦੇ ਉੱਤੇ ਨਿਯੁਕਤੀ ਨੂੰ ਲੈ ਕੇ ਛਿੜੇ ਵਿਵਾਦ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਤਾਈ ਅਗਸਤ ਨੂੰ ਨਿਯੁਕਤੀ ਪ੍ਰਕਿਰਿਆ ਉੱਤੇ ਰੋਕ ਲਗਾ ਦਿੱਤੀ ਸੀ। ਸ਼ੁੱਕਰਵਾਰ ਨੂੰ ਇਸ ਮਾਮਲੇ 'ਚ ਸੁਣਵਾਈ ਦੌਰਾਨ ਬੀਬੀਐਮਬੀ ਵੱਲੋਂ ਸੂਚਿਤ ਕੀਤਾ ਕਿ ਬੋਰਡ ਸਕੱਤਰ ਦੀ ਚੋਣ ਨਾਲ ਸੰਬੰਧਿਤ ਪ੍ਰਕਿਰਿਆ ਤੇ ਮਾਪਦੰਡਾਂ ਨਾਲ ਜੁੜਿਆ ਪੱਤਰ ਵਾਪਸ ਲੈਣ ਦਾ ਫੈਸਲਾ ਲੈ ਚੁੱਕਾ ਹੈ। ਬੀਬੀਐਮਬੀ ਨੇ ਇਸ ਪ੍ਰਕਿਰਿਆ ਨੂੰ ਰਸਮੀ ਰੂਪ ਨਾਲ ਪੂਰਾ ਕਰਨ ਲਈ ਅਦਾਲਤ ਤੋਂ ਦੋ ਹਫ਼ਤੇ ਦਾ ਸਮਾਂ ਮੰਗਿਆ ਸੀ। ਕੋਰਟ ਨੇ ਬੀਬੀਐਮਬੀ ਦੀ ਮੰਗ ਮੰਨਦੇ ਹੋਏ ਮਾਮਲੇ ਦੀ ਅਗਲੀ ਸੁਣਵਾਈ ਇੱਕੀ ਨਵੰਬਰ ਲਈ ਮੁਲਤਵੀ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਇਹ ਪਟੀਸ਼ਨ ਸਕੱਤਰ ਦੇ ਅਹੁਦੇ ਦੀ ਚੋਣ ਦੀ ਪਾਰਦਰਸ਼ਤਾ ਤੇ ਪ੍ਰਕਿਰਿਆ ਨੂੰ ਲੈ ਕੇ ਦਾਇਰ ਕੀਤੀ ਗਈ ਸੀ, ਜਿਸ 'ਚ ਦੋਸ਼ ਲਗਾਇਆ ਗਿਆ ਸੀ ਕਿ ਚੋਣ ਮਾਪਦੰਡਾਂ ਨੂੰ ਲੈ ਕੇ ਸਪਸ਼ਟਤਾ ਤੇ ਨਿਰਪੱਖਤਾ ਦੀ ਘਾਟ ਰਹੀ ਹੈ। ਹੁਣ ਬੀਬੀਐਮਬੀ ਵੱਲੋਂ ਪੱਤਰ ਵਾਪਸ ਲੈਣ ਦੇ ਫੈਸਲੇ ਤੋਂ ਬਾਅਦ ਇਹ ਮਾਮਲਾ ਨਵੇਂ ਮੋੜ ਉੱਤੇ ਪੁੱਜ ਗਿਆ। ਇਹ ਪਟੀਸ਼ਨ ਪੰਜਾਬ ਦੇ ਤਿੰਨ ਇੰਜੀਨੀਅਰਾਂ ਦੀਆਂ ਪਟੀਸ਼ਨਾਂ ਉੱਤੇ ਲਗਾਈ ਗਈ ਸੀ, ਜਿਨ੍ਹਾਂ ਨੇ ਨਿਯੁਕਤੀ ਲਈ ਬਣਾਏ ਗਏ ਮਾਪਦੰਡਾਂ ਨੂੰ ਚੁਣੌਤੀ ਦਿੱਤੀ ਸੀ। ਪਟੀਸ਼ਨਰ ਰਮਨਦੀਪ ਸਿੰਘ ਬੈਂਸ, ਮਨਿੰਦਰ ਸਿੰਘ ਤੇ ਕੇਵਲ ਕ੍ਰਿਸ਼ਨ ਤਿੰਨੇ ਸੁਪਰਟੈਂਡਿੰਗ ਇੰਜੀਨੀਅਰ ਨੇ ਤੇ ਪੰਜਾਬ ਨਾਲ ਸੰਬੰਧਿਤ ਨੇ। ਉਹਨਾਂ ਦਾ ਦੋਸ਼ ਹੈ ਕਿ ਨਿਯੁਕਤੀ ਦਾ ਮਾਪਦੰਡ ਵਿਸ਼ੇਸ਼ ਰੂਪ ਨਾਲ ਤਿਆਰ ਕੀਤਾ ਗਿਆ ਹੈ ਤਾਂ ਕਿ ਹਰਿਆਣਾ ਦੇ ਕਾਰਜਕਾਰੀ ਇੰਜੀਨੀਅਰ ਸੁਰਿੰਦਰ ਸਿੰਘ ਮਿੱਤਲ ਦੀ ਨਿਯੁਕਤੀ ਯਕੀਨੀ ਹੋ ਸਕੇ। ਇਸ ਉੱਤੇ ਜਵਾਬ ਦਾਖਲ ਕਰਦੇ ਹੋਏ ਬੀਬੀਐਮਬੀ ਨੇ ਹਾਈ ਕੋਰਟ ਨੂੰ ਦੱਸਿਆ ਕਿ ਪਟੀਸ਼ਨਰ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਤੇ ਬੋਰਡ ਨਾਲ ਸਿੱਧੇ ਤੌਰ ਉੱਤੇ ਜੁੜੇ ਹੋਏ ਨੇ। ਅਜਿਹੇ 'ਚ ਉਹ ਨਿੱਜੀ ਵਿਅਕਤੀ ਨੇ ਤੇ ਉਹਨਾਂ ਨੂੰ ਬੋਰਡ ਦੇ ਅੰਦਰੂਨੀ ਮਾਮਲਿਆਂ ਨੂੰ ਚੁਣੌਤੀ ਦੇਣ ਦਾ ਕੋਈ ਹੱਕ ਨਹੀਂ। ਬੋਰਡ ਨੇ ਕਿਹਾ ਕਿ ਸਕੱਤਰ ਅਹੁਦਾ ਉੱਨੀ ਸੌ ਛਿਹੱਤਰ ਵਿੱਚ ਸਿਰਜਿਆ ਗਿਆ ਸੀ ਤੇ ਉਸ ਦੀ ਨਿਯੁਕਤੀ ਦਾ ਅਧਿਕਾਰ ਬੋਰਡ ਪ੍ਰਧਾਨ ਨੂੰ ਹੈ, ਨਾ ਕਿ ਪੂਰੇ ਬੋਰਡ ਨੂੰ। ਪ੍ਰਧਾਨ ਹੀ ਮਾਪਦੰਡ ਤੈਅ ਕਰਨ ਤੇ ਚੋਣ ਕਰਨ 'ਚ ਸਮਰੱਥ ਹੁੰਦਾ ਹੈ। ਮਸ਼ਹੂਰ ਪੰਜਾਬੀ ਗਾਇਕ ਗੈਰੀ ਸੰਧੂ ਇੱਕ ਵੱਡੇ ਵਿਵਾਦ 'ਚ ਫਸ ਗਏ ਨੇ। ਉਹਨਾਂ ਉੱਤੇ ਹਿੰਦੂ ਦੇਵੀ ਦੇਵਤਿਆਂ ਦੇ ਇੱਕ ਭਜਨ ਦਾ ਅਪਮਾਨ ਕਰਨ ਦਾ ਦੋਸ਼ ਲੱਗਾ। ਇਹ ਵਿਵਾਦ ਚਾਰ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਲਾਈਵ ਸ਼ੋਅ ਦੌਰਾਨ ਪੈਦਾ ਹੋਇਆ, ਜਿੱਥੇ ਉਹਨਾਂ ਨੇ ਕਥਿਤ ਤੌਰ ਉੱਤੇ ਅਜਿਹਾ ਕੁਝ ਕਹਿ ਦਿੱਤਾ ਜਿਸ ਕਾਰਨ ਕਾਫੀ ਰੌਲਾ ਪੈ ਗਿਆ। ਗੈਰੀ ਸੰਧੂ ਨੇ ਸ਼ੋਅ ਦੌਰਾਨ ਮਾਤਾ ਵੈਸ਼ਨੋ ਦੇਵੀ ਦਾ ਇੱਕ ਪ੍ਰਸਿੱਧ ਭਜਨ ਗਾਇਆ, ਜਿਸ ਦੇ ਬੋਲ ਬਦਲ ਕੇ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਜੋੜ ਦਿੱਤੇ। ਉਹਨਾਂ ਨੇ ਭਜਨ ਦੇ ਮੂਲ ਬੋਲਾਂ ਨੂੰ ਬਦਲ ਕੇ ਗਾਇਆ, ਚਲੋ ਬੁਲਾਵਾ ਆਇਆ ਟਰੰਪ ਨੇ ਬੁਲਾਇਆ। ਗਾਇਕ ਦੇ ਇਸ ਕੰਮ ਨੂੰ ਲੈ ਕੇ ਲੋਕਾਂ 'ਚ ਬਹੁਤ ਜ਼ਿਆਦਾ ਨਾਰਾਜ਼ਗੀ ਪਾਈ ਗਈ ਹੈ, ਜਿਸ ਕਾਰਨ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਵੀ ਲਗਾਇਆ ਜਾ ਰਿਹਾ ਹੈ। ਇਸ ਮਾਮਲੇ ਉੱਤੇ ਸਖਤ ਪ੍ਰਤੀਕਿਰਿਆ ਦਿੰਦੇ ਹੋਏ ਸ਼ਿਵ ਸੈਨਾ ਪੰਜਾਬ ਦੇ ਨੇਤਾ ਭਾਨੂ ਪ੍ਰਤਾਪ ਨੇ ਕਿਹਾ ਕਿ ਗੈਰੀ ਸੰਧੂ ਨੇ ਭਜਨ ਨੂੰ ਡੋਨਲਡ ਟਰੰਪ ਨਾਲ ਜੋੜ ਕੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ। ਉਹਨਾਂ ਕਿਹਾ ਕਿ ਗੈਰੀ ਸੰਧੂ ਦੇ ਇਸ ਕੰਮ ਨੂੰ ਤਰਨਤਾਰਨ 'ਚ ਹੋ ਰਹੀਆਂ ਜਿਮਨੀ ਚੋਣਾਂ 'ਚ ਹਿੱਸਾ ਲੈ ਰਹੇ ਸਮੁੱਚੇ ਹਿੰਦੂ ਭਾਈਚਾਰੇ ਦੇ ਨੇਤਾਵਾਂ ਦੇ ਸਾਹਮਣੇ ਲਿਆਂਦਾ ਜਾਵੇਗਾ। ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਇਹ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਇਸ ਤੋਂ ਬਾਅਦ ਤੈਅ ਕੀਤਾ ਜਾਵੇਗਾ ਕਿ ਗਾਇਕ ਦਾ ਵਿਰੋਧ ਕਿਵੇਂ ਕਰਨਾ ਹੈ। ਦੂਜੇ ਪਾਸੇ ਸੋਸ਼ਲ ਮੀਡੀਆ ਉੱਤੇ ਵੀ ਗੈਰੀ ਸੰਧੂ ਨੂੰ ਜ਼ਬਰਦਸਤ ਢੰਗ ਨਾਲ ਟਰੋਲ ਕੀਤਾ ਜਾ ਰਿਹਾ ਹੈ। ਇੱਕ ਯੂਜ਼ਰ ਨੇ ਗੁੱਸੇ ਦਾ ਪ੍ਰਗਟਾਵਾ ਕਰਦਿਆਂ ਲਿਖਿਆ ਕਿ ਸਾਡੇ ਦੇਵ ਸਮਾਜ ਦਾ ਮਜ਼ਾਕ ਨਾ ਉਡਾਓ ਤੇ ਯਾਦ ਦਿਵਾਇਆ ਕਿ ਜਿਸ ਭਜਨ ਦੇ ਬੋਲ ਬਦਲੇ ਗਏ ਨੇ ਉਹ ਮਾਤਾ ਵੈਸ਼ਨੋ ਦੇਵੀ ਦੇ ਨੇ।
ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਸੂਬੇ ਦੇ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਉੱਤੇ ਕੇਸ ਚਲਾਉਣ ਲਈ ਪ੍ਰਵਾਨਗੀ ਦੇ ਦਿੱਤੀ ਹੈ। ਇਹ ਪ੍ਰਵਾਨਗੀ ਪੰਜਾਬ ਕੈਬਨਿਟ ਵੱਲੋਂ ਅੱਠ ਸਤੰਬਰ ਨੂੰ ਇਸ ਸੰਬੰਧੀ ਸਿਫਾਰਸ਼ ਕੀਤੇ ਜਾਣ ਤੋਂ ਬਾਅਦ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਉੱਨੀ ਤਹਿਤ ਜਾਰੀ ਕੀਤੀ ਗਈ ਹੈ। ਮਜੀਠੀਆ ਉੱਤੇ ਸੱਤ ਸੌ ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਬਣਾਉਣ ਦਾ ਦੋਸ਼ ਹੈ, ਜੋ ਉਹਨਾਂ ਦੀ ਐਲਾਨੀ ਆਮਦਨ ਨਾਲੋਂ ਲਗਭਗ ਬਾਰਾਂ ਸੌ ਫੀਸਦੀ ਜ਼ਿਆਦਾ ਹੈ। ਇਹ ਜਾਇਦਾਦ ਕਥਿਤ ਤੌਰ ਉੱਤੇ ਦੋ ਹਜ਼ਾਰ ਤੇਰਾਂ ਦੇ ਡਰੱਗ ਤਸਕਰੀ ਨੈਟਵਰਕ ਨਾਲ ਜੁੜੇ ਪੰਜ ਸੌ ਚਾਲੀ ਕਰੋੜ ਰੁਪਏ ਦੇ ਮਨੀ ਲਾਂਡਰਿੰਗ ਰਾਹੀਂ ਹਾਸਲ ਕੀਤੀ ਗਈ ਹੈ। ਸਰਕਾਰੀ ਸੂਤਰਾਂ ਨੇ ਰਾਜਪਾਲ ਦੀ ਇਸ ਪ੍ਰਵਾਨਗੀ ਦੀ ਪੁਸ਼ਟੀ ਕੀਤੀ ਹੈ। ਅਕਾਲੀ ਆਗੂ ਬਿਕਰਮ ਮਜੀਠੀਆ, ਜੋ ਮਜੀਠਾ ਤੋਂ ਤਿੰਨ ਵਾਰ ਵਿਧਾਇਕ ਰਹੇ ਨੇ, ਉਹਨਾਂ ਨੂੰ ਪੱਚੀ ਜੂਨ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੀ ਰਿਹਾਇਸ਼ ਉੱਤੇ ਪੱਚੀ ਹੋਰ ਥਾਵਾਂ ਉੱਤੇ ਸਵੇਰੇ ਕੀਤੀ ਗਈ ਛਾਪੇਮਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਇਸ ਕਾਰਵਾਈ ਦੌਰਾਨ ਵਿਜੀਲੈਂਸ ਬਿਊਰੋ ਨੇ ਡਿਜੀਟਲ ਉਪਕਰਨ, ਜਾਇਦਾਦ ਦੇ ਦਸਤਾਵੇਜ਼ ਅਤੇ ਵਿੱਤੀ ਰਿਕਾਰਡ ਜ਼ਬਤ ਕੀਤੇ ਨੇ। ਛੱਬੀ ਜੂਨ ਨੂੰ ਮੋਹਾਲੀ ਦੀ ਇੱਕ ਅਦਾਲਤ ਨੇ ਉਹਨਾਂ ਨੂੰ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜ ਦਿੱਤਾ ਸੀ, ਜਿਸ ਤੋਂ ਬਾਅਦ ਉਹ ਚਾਰ ਦਿਨਾਂ ਲਈ ਹੋਰ ਵਧਾ ਦਿੱਤੀ ਗਈ। ਛੇ ਜੁਲਾਈ ਨੂੰ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ। ਵਿਜੀਲੈਂਸ ਬਿਊਰੋ ਨੇ ਬਾਈ ਅਗਸਤ ਨੂੰ ਚਾਲੀ ਹਜ਼ਾਰ ਤੋਂ ਵੱਧ ਪੰਨਿਆਂ ਦੇ ਸਬੂਤਾਂ ਅਤੇ ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨਾਂ ਦੇ ਆਧਾਰ ਉੱਤੇ ਇੱਕ ਵਿਸਤ੍ਰਿਤ ਚਾਰਜ ਸ਼ੀਟ ਦਾਖਲ ਕੀਤੀ। ਇਹ ਜਾਂਚ ਦੋ ਹਜ਼ਾਰ ਤੇਰਾਂ 'ਚ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਸਾਬਕਾ ਡੀਐਸਪੀ ਜਗਦੀਸ਼ ਸਿੰਘ ਭੋਲਾ ਦੀ ਅਗਵਾਈ ਵਾਲੇ ਛੇ ਹਜ਼ਾਰ ਕਰੋੜ ਰੁਪਏ ਦੇ ਸਿੰਥੈਟਿਕ ਡਰੱਗ ਰੈਕੇਟ ਦੀ ਜਾਂਚ ਤੋਂ ਸ਼ੁਰੂ ਹੋਈ ਸੀ, ਜਿਸ ਨੇ ਕਥਿਤ ਤੌਰ ਉੱਤੇ ਪੁੱਛਗਿੱਛ ਦੌਰਾਨ ਮਜੀਠੀਆ ਦਾ ਨਾਮ ਲਿਆ ਸੀ। ਹਾਲਾਂਕਿ ਪਿਛਲੇ ਡਰੱਗ ਸੰਬੰਧਿਤ ਦੋਸ਼ ਅਦਾਲਤਾਂ ਵੱਲੋਂ ਰੱਦ ਕਰ ਦਿੱਤੇ ਗਏ ਨੇ, ਪਰ ਮੌਜੂਦਾ ਮਾਮਲਾ ਭ੍ਰਿਸ਼ਟਾਚਾਰ ਤੇ ਮਨੀ ਲਾਂਡਰਿੰਗ ਉੱਤੇ ਕੇਂਦਰਿਤ ਹੋ ਗਿਆ। ਮਜੀਠੀਆ ਨੇ ਇਹਨਾਂ ਦੋਸ਼ਾਂ ਨੂੰ ਸਿਆਸੀ ਬਦਲਾਖੋਰੀ ਦੱਸਦਿਆਂ ਪਹਿਲਾਂ ਹੀ ਰੱਦ ਕਰ ਦਿੱਤਾ ਸੀ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹਨਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।